ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਜੀ ਦੀ ਯਾਦ ਵਿੱਚ ਉਹਨਾਂ ਦੇ ਸ਼ਹੀਦੀ ਦਿਵਸ ਮੌਕੇ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਿਰ, ਚੱਕ ਹਕੀਮ, ਜੀਟੀ ਰੋਡ, ਫਗਵਾੜਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਪਹਿਲਾਂ ਸਾਰਿਆਂ ਹੀ ਵੱਲੋਂ ਸੰਤ ਮਹਾਰਾਜ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ ਅਤੇ ਸ਼ਰਧਾ ਸੁਮਨ ਅਰਪਿਤ ਕਰਨ ਤੋਂ ਬਾਅਦ ਜਿੱਥੇ ਨੌਜਵਾਨਾਂ ਅਤੇ ਹੋਰਨਾਂ ਨੇ ਖੂਨਦਾਨ ਕੀਤਾ, ਉੱਥੇ ਇਸ ਮੌਕੇ ਔਰਤਾਂ ਵੀ ਪਿੱਛੇ ਨਹੀਂ ਰਹੀਆਂ। ਔਰਤਾਂ ਨੇ ਵੀ ਇਸ ਮੌਕੇ ਖੂਨਦਾਨ ਕਰਕੇ ਸੰਤ ਮਹਾਰਾਜ ਜੀ ਅਤੇ ਇਨਸਾਨੀਅਤ ਪ੍ਰਤੀ ਆਪਣੀ ਸ਼ਰਧਾ ਨੂੰ ਪ੍ਰਗਟਾਇਆ। ਦਿਖਾਉਂਦੇ ਹਾਂ ਇਸ ਖੂਨਦਾਨ ਕੈਂਪ ਦੀਆਂ ਇਹ ਸਿੱਧੀਆਂ ਤਸਵੀਰਾਂ। ਤੁਸੀਂ ਦੇਖ ਰਹੇ ਹੋ AAYEENA TV. ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਤੇ ਸਾਡੇ ਫੇਸਬੁੱਕ ਪੇਜ ਨੂੰ ਕਰੋ ਲਾਈਕ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਅੱਜ ਕੈਂਪ ਦਾ ਆਯੋਜਨ ਕੀਤਾ ਗਿਆ ਹੈਗਾ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੂੰ ਸਮਰਪਿਤ, ਕੀ ਕਹਿਣਾ ਤੁਹਾਡਾ?
ਅੱਜ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਸਮਾਗਮ ਮੌਕੇ ਜੋ ਇਹ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਆ ਕੇ ਖੂਨਦਾਨ ਕਰਕੇ ਸੰਤਾਂ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ।
ਸੋ ਥੋੜੀ ਜਾਣਕਾਰੀ ਦਿਓਗੇ, ਕਿੰਨੇ ਵਜੇ ਕੈਂਪ ਸ਼ੁਰੂ ਹੋਇਆ ਸੀ?
ਇਹ ਕੈਂਪ ਸਵੇਰੇ ਤਕਰੀਬਨ 9 ਵਜੇ ਸਟਾਰਟ ਹੋ ਗਿਆ, ਜੋ ਕਿ ਸਟਿਲ ਚੱਲ ਰਿਹਾ।
ਸੋ ਹੁਣ ਤੱਕ ਜਿਹੜਾ ਹੈਗਾ ਕਿੰਨੇ ਕੁ ਡੋਨਰਸ ਨੇ ਜਿਹੜਾ ਖੂਨਦਾਨ ਕੀਤਾ ਹੈ?
ਤਕਰੀਬਨ 80 ਕੁ ਦੇ ਨੇੜੇ ਨੌਜਵਾਨਾਂ ਨੇ ਆ ਕੇ ਹੁਣ ਤੱਕ ਖੂਨਦਾਨ ਕਰ।
ਅੰਦਾਜ਼ਨ? ਕਿੰਨੇ ਵਜੇ ਤੱਕ ਕੈਂਪ ਚੱਲੇਗਾ ਜੀ?
ਇਹ ਕੈਂਪ ਤਕਰੀਬਨ 4 ਵਜੇ ਤੱਕ ਚੱਲੇਗਾ।
ਸਰ, ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੇ ਕੁ ਸਾਲਾਂ ਤੋਂ ਜਿਹੜੇ ਸੰਤ ਰਾਮਾਨੰਦ ਜੀ 15 ਕੁ ਸਾਲ ਪਹਿਲਾਂ ਲਗਭਗ ਜਿਹੜੇ ਸ਼ਹੀਦ ਹੋਏ ਸੀਗੇ, ਔਰ ਇਹ ਕੈਂਪ ਕਿੰਨੇ ਸਾਲਾਂ ਤੋਂ ਲਗਾਇਆ ਜਾ ਰਿਹਾ ਹੈ, ਕੁਝ ਅੰਦਾਜ਼ਾ ਹੈ?
ਹਾਂਜੀ, ਇਹ ਕੈਂਪ ਤਕਰੀਬਨ ਅੱਜ ਛੇਵੀਂ ਵਾਰੀ ਇਹ ਲਗਾਇਆ ਜਾ ਰਿਹਾ ਜੋ ਬੜੇ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਆ ਔਰ ਸੰਗਤਾਂ ਖੂਨਦਾਨ ਕਰਕੇ ਸੰਗਤਾਂ ਨੂੰ ਨਿੱਘੀ ਸ਼ਰਧਾਂਜਲੀ ਦੇ ਰਹੀਆਂ।
ਸੋ ਜਿਹੜੀ ਇੱਥੇ ਟੀਮ ਹੈਗੀ ਮਾਹਰ ਡਾਕਟਰਾਂ ਦੀ, ਉਹ ਕਿੱਥੋਂ ਆਈ ਹੈਗੀ ਹੈ?
ਇਹ ਜਲੰਧਰੋਂ ਟੀਮ ਆਈ ਹੈ ਜੀ। ਜਲੰਧਰੋਂ ਇੱਕ ਦੁਆਬਾ ਹਸਪੀਟਲ ਔਰ ਦੂਸਰਾ ਆਰਥੋਨੋਵਾ ਹਸਪੀਟਲ। ਪਹਿਲਾਂ ਅਸੀਂ ਫਗਵਾੜੇ ਦੀ ਜੋ ਬਲੱਡ ਟੀਮ ਸੀ, ਉਸ ਨੂੰ ਸੱਦਦੇ ਹੁੰਦੇ ਸੀ ਔਰ ਉਹ ਕੁਝ ਤਰੁੱਟੀਆਂ ਕਰਕੇ ਸਰਕਾਰ ਦੀ ਹੀ ਇੱਕ ਜੋ ਸਰਕਾਰੀ ਬਲੱਡ ਬੈਂਕ ਸੀ ਔਰ ਸਰਕਾਰ ਨੇ ਉਸ ਨੂੰ ਪੂਰੀ ਤਰ੍ਹਾਂ ਨਹੀਂ ਚਲਵਾਇਆ, ਜੋ ਕਿ ਉਹ ਪਿਛਲੇ ਸਾਲ ਬੰਦ ਹੋ ਗਈ। ਪਹਿਲਾਂ ਲੋਕਲ ਫਗਵਾੜਾ ਜਿਹੜੀ ਬਲੱਡ ਬੈਂਕ ਸੀ ਸਿਵਲ ਹਸਪੀਟਲ ਤੋਂ, ਉਸ ਟੀਮ ਨੂੰ ਬੁਲਾਇਆ ਜਾਂਦਾ।
ਸੋ ਕੀ ਅਪੀਲ ਕਰਦੇ ਹੋ ਕਿ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਵਿਸ਼ੇਸ਼ ਤੌਰ ਤੇ ਕਿਸ ਤਰ੍ਹਾਂ ਨਸ਼ਿਆਂ ਨੂੰ ਤਿਆਗ ਕੇ ਕਿਸ ਤਰ੍ਹਾਂ ਮਹਾਰਾਜ ਜੀ ਦੀ ਜਿਹੜੀ ਵਿਚਾਰਧਾਰਾ ਤੇ ਚੱਲਣ ਔਰ ਕਿਸ ਤਰ੍ਹਾਂ ਖੂਨਦਾਨ ਕਰਦੇ ਰਹਿਣ?
ਦੇਖੋ, ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ, ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਔਰ ਸੰਤ ਰਾਮਾਨੰਦ ਜੀ ਦੀ ਵਿਚਾਰਧਾਰਾ ਸੇਮ ਹੀ ਸੀ, ਜੋ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਆਪਾਂ ਨੂੰ ਪੜ੍ਹਾਈ ਵੱਲ ਪ੍ਰੇਰਿਤ ਕਰਨਾ ਚਾਹੀਦਾ ਔਰ ਕਾਬਲ ਬਣਾਉਣਾ ਚਾਹੀਦਾ ਤਾਂ ਕਿ ਉਹ ਦੇਸ਼ ਦੇ ਹੁਕਮਰਾਨ ਬਣਨ ਔਰ ਨਸ਼ਿਆਂ ਨੂੰ ਤਿਆਗਣ। ਜੇਕਰ ਨਸ਼ਿਆਂ ਦੇ ਵਿੱਚ ਪੈ ਗਏ ਤਾਂ ਇਹ ਸਾਡਾ ਦੇਸ਼ ਬਰਬਾਦ ਹੋ ਸਕਦਾ।
ਸੋ ਪ੍ਰਧਾਨ ਜੀ, ਦੱਸੋ ਕਿ ਇਹ ਜਿਹਨਾਂ ਨੇ ਖੂਨਦਾਨ ਕਰ ਰਹੇ ਹੈਗੇ ਆ, ਪਿੱਛੇ ਦੇਖਿਆ ਸੀ ਹੁਣੀ ਕੁਛ ਉਹਨਾਂ ਵਿੱਚ ਕੁਛ ਔਰਤਾਂ ਵੀ ਸ਼ਾਮਲ ਸੀਗੀਆਂ, ਇੱਕ ਬਹੁਤ ਵੱਡਾ ਮਹਾਨ ਉਪਰਾਲਾ ਹੈਗਾ। ਔਰ ਉਹਨਾਂ ਦੀ ਜਿਹੜੇ ਡੋਨਰ ਸੀਗੇ, ਉਹਨਾਂ ਦੀ ਖੁਰਾਕ ਦਾ ਕੀ ਪ੍ਰਬੰਧ ਕੀਤਾ ਗਿਆ ਇੱਥੇ?
ਦੇਖੋ ਜੀ, ਖੁਰਾਕ ਦਾਨੀ ਸੱਜਣਾ ਵੱਲੋਂ ਜੋ ਉਹਨਾਂ ਨੂੰ ਵਗੈਰਾ ਦੁੱਧ, ਫਰੂਟਸ ਵਗੈਰਾ ਤੇ ਹੋਰ ਜੂਸ ਵਗੈਰਾ ਤੇ ਲੰਗਰ ਦਾ ਵੀ ਪ੍ਰਬੰਧ ਹੈ। ਸੋ ਖੁਰਾਕ ਵੱਲੋਂ ਕੋਈ ਕਮੀ ਨਹੀਂ।
ਸੋ ਤੁਸੀਂ ਗੱਲ ਕਰ ਰਹੇ ਸੀ ਹਰੀਸ਼ ਭੰਡਾਰੀ ਨਾਲ, ਗੱਲਬਾਤ ਕਰਨ ਲਈ ਧੰਨਵਾਦ। ਸਰ, ਅੱਜ ਇੱਕ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈਗਾ ਇੱਥੇ, ਕੁਝ ਇਸ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਕੈਂਪ ਹੈਗਾ ਸਾਰਾ?
ਸਰ, ਕੈਂਪ ਖੂਨਦਾਨ ਕੈਂਪ ਚੱਲ ਰਿਹਾ ਫਿਲਹਾਲ, ਵਧੀਆ ਹੈਗਾ। ਡੋਨਰਾਂ ਦਾ ਕਾਫੀ ਉਤਸ਼ਾਹ ਹੈਗਾ, ਬਾਰ ਬਾਰ ਕਾਫੀ ਡੋਨਰ ਆ ਚੁੱਕੇ ਨੇ, ਆਪੇ ਆ ਹੀ ਜਾ ਰਹੇ ਹਨ ਡੋਨਰ ਹਾਲੇ। ਜਿੰਨੇ ਤੋਂ ਵੱਧ ਤੋਂ ਵੱਧ ਹੋ ਸਕੇ ਡੋਨਰ ਬਲੱਡ ਡੋਨੇਟ ਕਰਨ, ਕਿਸੇ ਮਰੀਜ਼ ਦੇ ਕੰਮ ਆਊਗਾ, ਕਿਉਂਕਿ ਗਰਮੀ ਕਰਕੇ ਨਾ ਬਲੱਡ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ। ਇਹਦੇ ਕਰਕੇ ਤਾਂ ਕੈਂਪ ਜਿੰਨੇ ਜ਼ਿਆਦਾ ਹੋ ਸਕੇ ਇਸ ਮੌਸਮ 'ਚ ਕੈਂਪ ਲੱਗਣੇ ਚਾਹੀਦੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਸੀਗਾ ਕੈਂਪ?
ਇਹ ਸਰ 2 ਵਜੇ ਤੱਕ ਹੈਗਾ ਕੈਂਪ।
ਸੋ ਹੁਣ ਤੱਕ ਕਿੰਨੇ ਕੁ ਡੋਨਰਸ ਆ ਚੁੱਕੇ?
ਹੁਣ ਤੱਕ ਸਰ 20 ਦੇ ਕਰੀਬ ਡੋਨਰ ਆ ਚੁੱਕੇ ਨੇ।
ਸੋ ਉਹਨਾਂ ਦੀ ਜਿਹੜੇ ਖੂਨਦਾਨ ਕਰਦੇ ਹੈਗੇ, ਉਹਨਾਂ ਦੀ ਖੁਰਾਕ ਦਾ ਕਿਸ ਤਰ੍ਹਾਂ ਧਿਆਨ ਰੱਖਿਆ ਜਾਂਦਾ ਇੱਥੇ?
ਅੱਜ ਦੇ 'ਚ ਲਿਕੁਇਡ ਡਾਈਟ ਪ੍ਰੋਪਰ ਡੋਨਰ ਨੂੰ ਚਾਹੀਦੀ ਹੁੰਦੀ ਹੈ, ਉਹ ਦਿੱਤੀ ਜਾ ਰਹੀ ਹੈ ਤੇ ਜੂਸ ਤੇ ਪਾਣੀ ਤੇ ਕੋਲਡ ਡਰਿੰਕ ਡੋਨਰ ਲਈ, ਫਰੂਟਸ ਹੈਗੇ, ਉਹ ਸਾਰੇ ਅਵੇਲੇਬਲ ਹੈਗੇ ਕੈਂਪ ਤੇ। ਉਹ ਡੋਨਰ ਦਾ ਪ੍ਰੋਪਰ ਕੇਅਰ ਕਰਕੇ ਧਿਆਨ ਰੱਖਿਆ ਜਾ ਰਿਹਾ ਸਾਰਾ ਰਿਫਰੈਸ਼ਮੈਂਟ, ਗਰਮੀ ਦੀ ਵਜ੍ਹਾ ਨਾਲ ਉਹਨੂੰ ਪਾਣੀ ਵੀ ਪਿਆਇਆ ਜਾ ਰਿਹਾ, ਉਹ ਸਾਰਾ ਅਰੇਂਜਮੈਂਟ ਵਧੀਆ ਕੀਤਾ ਹੋਇਆ ਹੈ।
ਡਾਕਟਰ ਸਾਹਿਬ, ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਸਾਨੂੰ ਜਿਹੜਾ ਖੂਨਦਾਨ ਕਰਦੇ ਰਹਿਣਾ ਚਾਹੀਦਾ ਤਾਂ ਕਿ ਮਾਨਵਤਾ ਦਾ ਭਲਾ ਹੋ ਸਕੇ?
ਖੂਨਦਾਨ ਜੀ, ਇੱਕ ਖੂਨ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਮਸ਼ੀਨ ਦੇ ਰਾਹੀਂ ਨਹੀਂ ਬਣ ਸਕਦੀ ਜੀ। ਹਿਊਮਨ ਬੀਇੰਗ ਹੈ ਜਿਹੜਾ, ਉਹਦੀ ਬੋਡੀ ਚੋਂ ਹੀ ਬਣ ਸਕਦਾ ਹੈਗਾ। ਅੱਜ ਦੇ ਟਾਈਮ 'ਚ ਗਰਮੀ 'ਚ ਬਲੱਡ ਦੀ ਸਭ ਤੋਂ ਜ਼ਿਆਦਾ ਲੋੜ ਹੈ ਕਿ ਸ਼ਾਰਟੇਜ ਕਰਕੇ ਕਿਸੇ ਦੀ ਬਲੱਡ ਦੀ ਵਜ੍ਹਾ ਨਾਲ ਜਾਨ ਜਾਵੇ, ਇਹ ਵਧੀਆ ਗੱਲ ਨਹੀਂ ਹੈ। ਇਸ ਕਰਕੇ ਆਪਾਂ ਨੂੰ ਕਿਸੇ ਦੀ ਜਾਨ ਬਚ ਸਕੇ, ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ।
ਗੱਲਬਾਤ ਲਈ ਧੰਨਵਾਦ।